ਲਈ ਚੋਣਾਂ ਹੋਣ ਜਾ ਰਹੀਆਂ ਹਨ ਤੇ ਇਹਨਾਂ ਚੋਣਾਂ 'ਚ ਲੋਕ ਸਭਾ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਪੜ੍ਹੇ ਲਿਖੇ, ਮਿਹਨਤੀ, ਮਜ਼ਦੂਰਾਂ, ਕਿਸਾਨਾਂ ਤੇ ਵਪਾਰੀਆਂ
ਦੇ ਨਾਲ ਸਰਦਾਰ ਸਿਮਰਜੀਤ ਸਿੰਘ ਮਾਨ, ਉਹਨਾਂ ਦੇ ਨਾਲ ਭਾਈ ਭਾਨਾ ਸਿੰਘ ਸਿੱਧੂ ਪਹੁੰਚ ਰਹੇ ਨੇ, ਜੋ ਕਿ ਆਉਣ ਵਾਲੀ ਇੱਕ ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਨੇ, ਜੋ ਕਿ ਲੱਖਾ ਸਿੰਘ ਸਿਧਾਣਾ ਦਾ ਚੋਣ ਨਿਸ਼ਾਨ ਬਾਲਟੀ ਹੈ, ਬਾਲਟੀ ਹੈ, ਬਾਲਟੀ ਹੈ। ਦਸਵੇਂ ਨੰਬਰ ਤੇ ਭਾਈ ਬਾਲਟੀ ਵਾਲਾ ਬਟਨ ਦਬਾ ਕੇ ਸਰਦਾਰ ਲੱਖਾ ਸਿੰਘ ਸਿਧਾਣਾ ਨੂੰ ਕਾਮਯਾਬ ਕਰੋ, ਜੋ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਲੱਖਾ ਸਿੰਘ ਸਿਧਾਣਾ ਪੰਜਾਬ ਦੇ ਮੁੱਦਿਆਂ ਦੀ ਗੱਲ ਉਠਾਵੇਗਾ, ਪੰਜਾਬ ਦੀ ਨੌਜਵਾਨੀ ਦੀ ਨਸ਼ਿਆਂ ਤੋਂ ਬਚਣ ਵਾਸਤੇ ਗੱਲ ਉਠਾਵੇਗਾ, ਪੰਜਾਬ ਦੇ ਪਾਣੀਆਂ ਦੀ ਗੱਲ ਉਠਾਵੇਗਾ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਗਿਣਤੀ ਦੇ ਵਿੱਚ ਪੰਜ ਸੱਤ ਮਿੰਟਾਂ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਉਸ ਜਗ੍ਹਾ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਸਿਮਰਜੀਤ ਸਿੰਘ ਮਾਨ, ਉਹਨਾਂ ਦੇ ਨਾਲ ਭਾਈ ਭਾਨਾ ਸਿੰਘ ਸਿੱਧੂ, ਸਰਦਾਰ ਲੱਖਾ ਸਿੰਘ ਸਿਧਾਣਾ, ਜੋ ਕਿ ਇਸ ਕਾਫਲੇ ਵਿੱਚ ਮੌਜੂਦ ਹਨ, ਉਹਨਾਂ ਦੇ ਭਾਈ ਵਿਚਾਰ ਸੁਣਨ ਵਾਸਤੇ ਤੇ ਆਪਣੇ ਵਿਚਾਰ ਰੱਖਣ ਵਾਸਤੇ ਉਹਨਾਂ ਦੇ ਨਾਲ ਆਪਾਂ ਮਿਲ ਕੇ ਗੱਲਬਾਤਾਂ ਕਰੀਏ, ਵਿਚਾਰ ਕਰੀਏ।
ਨਿਸ਼ਾਨ ਬਾਲਟੀ ਦੇ ਉੱਤੇ ਮੋਹਰ ਲਾ ਕੇ ਕਾਮਯਾਬ ਕਰ ਦਿਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਸਮੇਂ ਬਾਈ ਨੇ ਮਦਦਾਂ ਕੀਤੀਆਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਵੱਧ ਤੋਂ ਵੱਧ ਮਦਦ ਕਰੂਗਾ ਔਰ ਕਰਦਾ ਆ ਰਿਹਾ। ਵੀਰੋ, ਬੇਨਤੀ ਹੈ, ਹਰੇਕ ਵਰਗ ਦੇ ਨਾਲ ਬਾਈ ਲੱਖਾ ਸਿੰਘ ਸਿਧਾਣਾ ਖੜਦੇ ਆ। ਜਿਸ ਤਰ੍ਹਾਂ ਕਿ ਆਪ ਜੀ ਸਾਰੇ ਨਗਰ ਨੂੰ ਪਤਾ ਹੈ ਕਿ ਸਾਡੇ ਨੌਜਵਾਨ ਵੀਰ ਇਹਨਾਂ ਸਰਕਾਰਾਂ ਨੇ ਨਸ਼ਾ ਤੇ ਲਾ ਦਿੱਤੇ ਔਰ ਸਾਡੇ ਪਾਣੀਆਂ ਨੂੰ ਵੇਚ ਦਿੱਤਾ, ਸਾਡੀ ਧਰਤੀ ਬਰਬਾਦ ਕਰ ਦਿੱਤੀ ਇਹਨਾਂ ਜ਼ਾਲਮ ਸਰਕਾਰਾਂ ਨੇ। ਸੋ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ, ਨਸ਼ਿਆਂ ਨੂੰ ਬੰਦ ਕਰਨ ਵਾਸਤੇ ਬਾਈ ਲੱਖਾ ਸਿੰਘ ਸਿਧਾਣੇ ਦਾ ਚੋਣ ਨਿਸ਼ਾਨ ਬਾਲਟੀ ਆ ਵੀਰੋ, ਜਿਤਾ ਕੇ ਆਪਾਂ ਪਾਰਲੀਮੈਂਟ ਭੇਜੀਏ, ਸਾਡੇ ਮੁੱਦਿਆਂ ਦੀ ਗੱਲ ਕਰ ਸਕੇ। ਸੋ ਯਾਦ ਹੈ ਆਪ ਜੀ ਸਾਰੇ ਨਗਰ ਨੂੰ, ਜਦੋਂ ਹੜ੍ਹਾਂ ਦੀ ਮਾਰ ਪਈ ਸੀ ਤਾਂ ਬਾਈ ਲੱਖਾ ਸਿੰਘ ਸਿਧਾਣੇ ਨੇ ਆਪ ਸਾਰੇ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਇੱਥੇ ਆ ਕੇ ਪਤਾ ਕਰ ਲਿਓ, ਜਿਸ ਬੰਦੇ ਨੇ ਸੱਤਰ ਅੱਸੀ ਕਿੱਲਿਆਂ ਦੇ ਵਿੱਚੋਂ ਬਰੇਤੀ ਚੁਕਾ ਕੇ ਪੰਦਰਾਂ ਦਿਨਾਂ ਦੇ ਵਿੱਚ ਵਾਹਣ ਵੇਲੇ ਕਰਤੇ। ਉਹ ਜ਼ਿਮੀਂਦਾਰ ਇਹ ਗੱਲਾਂ ਕਹਿੰਦੇ ਸੀ, ਕਹਿੰਦੇ ਅਸੀਂ ਜੇ ਵੀਹ ਸਾਲ ਵੀ ਬਰੇਤੀ ਚੱਕੀ ਜਾਈਏ, ਸਾਥੋਂ ਬਰੇਤੀ ਨਹੀਂ ਚੱਕੀ ਜਾਂਦੀ ਸੀ, ਅਸੀਂ ਭੁੱਖੇ ਮਰ ਜਾਂਦੇ। ਪਰ ਗੁਰਮੁਖ ਪਿਆਰਿਓ, ਬਾਈ ਲੱਖਾ ਸਿੰਘ ਨੇ ਇੱਕ ਠੋਕ ਕੇ ਕਿਹਾ ਸਹਿਯੋਗ ਨਾਲ ਕਿ ਪੰਦਰਾਂ ਦਿਨਾਂ ਦੇ ਵਿੱਚ ਅਸੀਂ ਵਾਹਣ ਵੇਲਾ ਕਰ ਦਾਂਗੇ। ਉਹ ਪੰਜ ਪੰਜ ਸੌ ਟਰੈਕਟਰ ਇੱਕ ਦਿਨ ਦਾ ਚੱਲਦਾ ਸੀ, ਲੱਖਾਂ ਦਾ ਤੇਲ ਮੱਚਦਾ ਸੀ ਗੁਰਮੁਖ ਪਿਆਰਿਓ, ਜਿਹੜਾ।